ਓਏ ਆ ਜਾ ਯਾਰ ਤੂੰ।
ਆਉਣਾ ਯਾਰ।
ਅੱਜ ਭੈਣ ਚੋ ਉਸਤਾਦ ਵੀ ਫੁੱਦੂ ਲਾ ਗਿਆ ਯਾਰ। ਉਸਤਾਦ ਕਾਹਦਾ ਉਸਤਾਦ ਆ, ਉਹ ਕੱਲਿਆਂ ਨੂੰ ਛੱਡ ਦਿੰਦਾ।
ਉਹ ਜਿਹੜਾ ਸਰਦਾਰ ਨੀ ਆਪਣੇ ਮਗਰ ਪਿਆ ਪੱਗ ਜਿਹੀ ਵਾਲਾ?
ਹਾਂ।
ਉਹਦੀ ਕੰਬਲ ਕੁੱਟ ਕਰਾਂਗੇ ਕਦੇ।
ਉਹ ਮੈਨੂੰ ਕਹਿੰਦਾ ਸੀ, ਕਹਿੰਦਾ ਤੁਸੀਂ ਜਿੱਥੇ ਜਾਓਗੇ ਮੈਂ ਉੱਥੇ ਆਊਂਗਾ, ਕਹਿੰਦਾ।
ਉਹ ਬੇਕਾਰ ਆ ਬੰਦਾ, ਉਹਦੀ ਕੰਬਲ ਕੁੱਟ ਕਰਨੀ ਪਊਗੀ ਕਦੇ।
ਉਹ ਕਹਿੰਦਾ ਜੇ ਤੁਸੀਂ ਬਿੱਲਾ ਮਾਰਿਆ ਅੱਜ ਤੇ ਤੁਹਾਡਾ ਮੈਂ ਬਿੱਲਾ ਬਣਾ ਕੇ ਤੋਰੂੰਗਾ।
ਉਹਦਾ ਬਿੱਲਾ ਨਹੀਂ ਮਾਰਦੇ।
ਹਾਂ, ਉਸਤਾਦ ਟੋਆ ਕਾਸ ਦਾ ਗਾ?
ਉਹ ਪੱਗ ਜਿਹੀ ਵਾਲੇ ਦੀ ਬਿੱਲੀ ਮਾਰਾਂਗੇ ਕਦੇ।
ਉਸਤਾਦ, ਟੋਆ ਦੇਖ ਕਾਸ ਦਾ ਗਾ।
ਇਹ ਟੋਆ ਇੱਥੇ ਹੋਊਗਾ, ਬਿੱਲਾ ਬੁੱਲਾ ਵੜਦਾ ਹੋਊਗਾ, ਤੂੰ ਦੇਖ ਇੱਧਰ ਦੀ ਹੋ ਕੇ।
ਉਸਤਾਦ, ਮੈਨੂੰ ਤਾਂ ਕਬਰਸਤਾਨ ਦਾ ਏਰੀਆ ਲੱਗੀ ਜਾਂਦਾ ਤੇ ਭੈਣ ਦੇ ਯਾਰ ਦਾ ਡਰ ਲੱਗੀ ਜਾਂਦਾ ਕਿਤੇ ਕੁਛ ਭੂਤ ਭਾਤ ਨਾ ਚਿੰਬੜ ਜੇ ਇੱਥੇ।
ਰੌਲਾ ਨਾ ਪਾ ਮੋਟਿਆ, ਜਿਹੜਾ ਬਿੱਲਾ ਹੁੰਦਾ ਤੂੰ ਭਜਾ ਦਿੰਨਾ।
ਬਿੱਲਾ ਕੀ, ਭੈਣ ਦੇ ਯਾਰ ਦਾ ਭੂਤ ਨਾ ਚਿੰਬੜ ਜੇ ਕਿਤੇ।
ਕਿਧਰੇ ਨਹੀਂ ਚਿੰਬੜਦਾ ਭੂਤ, ਆਪਾਂ ਹੋਰ ਕੀ ਭਾਲਦੇ ਆ, ਕੋਈ ਭੂਤ ਨਹੀਂ ਚਿੰਬੜ ਜੇ।
ਉਸਤਾਦ, ਗੱਡੇ 'ਚ ਜਾਈ ਜਾਂਦਾ, ਚੁੱਲ੍ਹਿਆਂ ਤੇ ਲਾਉਣ ਨੂੰ ਮਿੱਟੀ ਲੈ ਕੇ ਜਾਣੀ ਐ ਇੱਥੋਂ।
ਓਏ ਮੋਟਿਆ, ਨਾਲੇ ਤਾਂ ਢਿੱਡ ਭਰਨ ਵਾਸਤੇ ਵਿੱਚ ਵੜਦਾ ਮੈਂ ਤੇਰਾ, ਦੇਖ ਲਾ।
ਓ ਉਸਤਾਦ ਜੀ, ਮੈਂ ਚੌੜ ਕਰੀ ਜਾਂਦਾ ਸੀਗਾ ਯਾਰ।
ਚੁੱਲ੍ਹਿਆਂ ਤੇ ਮਿੱਟੀ ਲਾਉਣ ਨੂੰ ਕਿਹੜੀਆਂ ਇੱਥੇ ਮਾਈਆਂ ਵਿਆਹ ਕੇ ਲਿਆਂਦੀਆਂ ਨੇ ਤੂੰ?
ਓਏ ਆ ਜਾ ਉਸਤਾਦ, ਇੱਥੇ ਕੁਛ ਨਹੀਂ ਹੈਗਾ, ਅੱਗੇ ਦੇਖਦੇ ਆਂਗੇ।
ਇੱਥੇ ਪਹਾੜੀ ਕਿੱਕਰਾਂ ਵਾਲੀਆਂ, ਸੂਲ ਵੜ ਜਾਂਦੀ ਆ, ਪੈਰ ਪੂਰ 'ਚ ਧਿਆਨ ਰੱਖੀਂ, ਦੇਖ ਲਾ ਫਿਰ।
ਤੂੰ ਤਾਂ ਭੈਣ ਦੀ ਬੂਟ ਪਾ ਤੇ ਮੈਨੂੰ ਭੈਣ ਦੀ ਪਾਉਣ ਵੀ ਨਹੀਂ ਦਿੱਤੇ ਬੂਟ।
ਕਿਹੜੇ ਬੂਟ ਯਾਰ, ਮੈਂ ਤਾਂ ਕਿਸੇ ਦੇ ਚੋਰੀਓਂ ਚੱਕੇ ਆ ਉੱਥੋਂ ਗਹਾਰਿਆਂ ਕੋਲੋਂ।
ਅੱਛਾ, ਵੇ ਮੇਰੇ ਵਾਸਤੇ ਵੀ ਚੱਕ ਲੈਂਦਾ ਇੱਕ ਜੋੜਾ।
ਆ ਧਿਆਨ ਰੱਖੀਂ, ਜੇ ਪਹਾੜੀ ਕਿੱਕਰ ਦੀ ਸੂਲ ਵੜ ਗਈ ਨਾ, ਵੱਡੇ ਘੁੰਮਣ ਤੋਂ ਕਢਾ ਕੇ ਲਿਆਉਣਾ ਪਊਗਾ ਕੰਡਾ ਤੇਰਾ, ਦੇਖ ਲਾ ਫਿਰ।
ਕੰਡਾ ਕੁੰਡਾ ਤਾਂ ਉਸਤਾਦ ਆਪਾਂ ਆਪੇ ਕੱਢ ਦਿੰਦੇ ਹੁੰਨੇ ਆਂਗੇ। ਉਸਤਾਦ, ਤੂੰ ਮੈਨੂੰ ਐਂ ਗੱਲ ਦੱਸ ਵੀ ਜਿਹੜੀ ਆਹ ਮਾਲਾ, ਇਹਦਾ ਇਤਿਹਾਸ ਦੱਸ ਮੈਨੂੰ ਕੋਈ।
ਇਹ ਮਾਲਾ ਦਾ ਇਤਿਹਾਸ ਕੀ ਹੋਣਾ, ਮਰੇ ਬੰਦੇ ਦੀ ਮਾਲਾ ਮਿਲੀ ਸੀ।
ਤੇਰੀ ਭੈਣ ਨੂੰ, ਮਰੇ ਬੰਦੇ ਦੀ ਮਾਲਾ ਮੇਰੇ ਗਲ ਚ ਪਾਤੀ ਉਸਤਾਦ ਯਾਰ ਤੂੰ।
ਓਏ ਮੋਟਿਆ, ਕੋਈ ਗੱਲ ਨਹੀਂ, ਮਰੇ ਬੰਦੇ ਆਪਾਂ ਨੂੰ ਕੀ ਕਹਿੰਦੇ ਆ ਯਾਰ।
ਆਹ ਰਾਤ ਨੂੰ ਭੈਣ ਦੀ ਕਿਤੇ ਜਗਾ ਜਗਾ ਕੇ ਮੈਨੂੰ ਕਿਤੇ ਕੰਧਾਂ 'ਚ ਵੜ ਵੜ ਕੇ ਤੰਗ ਕਰੇ ਮੇਰੇ।
ਤੂੰ ਐਂ ਕਰ ਮੋਟਿਆ, ਇਹਦੇ ਤੇ ਚੜ੍ਹ ਜਾਏਗਾ?
ਨਾ ਉਸਤਾਦ, ਮੇਰੀ ਪੈਂਟ ਪਾੜ ਜੂਗੀ।
ਪੈਂਟ ਲਾਹ ਕੇ ਚੜ੍ਹ ਜਾ ਫਿਰ ਤੂੰ।
ਉਸਤਾਦ, ਥੱਲੋਂ ਦੀ ਨਿੱਕਰ ਵੀ ਨਹੀਂ ਪਾਈ।
ਓ ਯਾਰ ਮੋਟਿਆ, ਕਿਹੋ ਜਿਹਾ ਬੰਦਾ ਯਾਰ ਤੂੰ, ਇਹਦੇ ਤੇ ਤਾਹਾਂ ਪੱਕਾ ਤਿੱਤਰ ਰਹਿੰਦੇ ਹੋਣਗੇ।
ਓ ਯਾਰ ਉਸਤਾਦ, ਮੈਂ ਤਿੱਤਰ ਦੇਖ ਲੈਨਾ, ਇੱਥੋਂ ਹੀ ਦੇਖ ਲੈਨਾ ਗਾ, ਤੂੰ ਲੰਮਾ ਗੜਾਸਾ ਕਰ ਕੇਰਾਂ।
ਓ ਉਸਤਾਦ, ਭੈਣ ਚੋਦ ਦੀ ਸੂਲ ਵੜ ਗਈ ਓਏ ਉਸਤਾਦ, ਓ ਤੇਰੀ ਭੈਣ ਉਸਤਾਦ, ਓ ਸੂਲ ਵੜ ਗਈ ਓਏ ਉਸਤਾਦ।
ਮੋਟਿਆ ਯਾਰ, ਕਿਹੋ ਜਿਹਾ ਬੰਦਾ ਤੂੰ ਯਾਰ।
ਓ ਉਸਤਾਦ, ਸੂਲ ਵੜ ਗਈ ਯਾਰ, ਕੀ ਕਰਾਂ ਯਾਰ? ਤੂੰ ਪਹਾੜੀ ਕਿੱਕਰਾਂ ਚ ਲੈ, ਕਿਸੇ ਦੇ ਘਰੇ ਹੀ ਲੈ ਚੱਲ ਤੂੰ ਤਾਂ। ਬਿੱਲਾ ਬੁੱਲਾ ਮਾਰ ਲਾਂਗੇ, ਤੂੰ ਗੋਹਾ ਫੜਨ ਨੂੰ ਰਹਿਣ ਦੇ ਯਾਰ ਤੂੰ।
ਆਲ੍ਹਣੇ ਬਹੁਤ ਆ ਇਹਦੇ ਤੇ ਪਾਏ ਹੋਏ, ਦੇਖ ਲੈ ਇੱਥੇ ਜਾਨਵਰ।
ਓ ਯਾਰ ਉਸਤਾਦ, ਫੇਰ ਕੀ ਹੋਇਆ ਜੇ ਠੰਡ ਹੋ ਗਈ ਹੁਣ? ਤੂੰ ਤਿੱਤਰ ਥੋੜੀ ਖਾਣੇ ਆ, ਖੇਤਾਂ 'ਚ ਮਿਲਣਗੇ ਤਿੱਤਰ, ਇੱਥੋਂ ਥੋੜੀ ਮਿਲਣਗੇ ਯਾਰ।
ਹੁਣ ਕਿੱਧਰ ਚੱਲੀਏ ਮੋਟਿਆ ਫਿਰ?
ਉਸਤਾਦ ਯਾਰ, ਮੈਥੋਂ ਨਹੀਂ ਤੁਰਿਆ ਜਾਣਾ, ਮੇਰੇ ਤਾਂ ਸੂਲ ਵੱਜ ਗਈ ਯਾਰ। ਹੁਣ ਤੂੰ ਹੀ ਕੋਈ ਕਰ ਹੱਲ, ਭੁੱਖ ਵੀ ਲੱਗੀ ਪਈ ਆ ਯਾਰ।
ਤੂੰ ਰੋਜ਼ ਬਹਾਨਾ ਲਾਉਣਾ ਮੋਟਿਆ ਹਰ ਵਾਰੀ ਐਂ ਕਰਦਾ ਤੂੰ।
ਬਹਾਨਾ ਯਾਰ ਮੈਂ ਕਾਹਦਾ ਲਾਉਣਾ ਉਸਤਾਦ ਯਾਰ, ਤੂੰ ਉਹੀ ਗੱਲਾਂ ਤੇਰੀਆਂ ਯਾਰ। ਜੇ ਅੱਜ ਉਸਤਾਦ ਨਹੀਂ ਆਇਆ ਨਾਲ ਯਾਰ, ਭੈਣ ਦੀ, ਤੂੰ ਤਾਂ ਮੈਨੂੰ ਇੱਥੇ ਲਿਆ ਛੱਡਿਆ ਯਾਰ, ਉਹ ਕਿਸੇ ਦੇ ਘਰੇ ਤਾਂ ਲੈ ਕੇ ਜਾਂਦਾ।
ਯਾਰ ਮੋਟਿਆ, ਇਹ ਏਰੀਆ ਹੈਗਾ ਖਤਰਨਾਕ, ਮੈਨੂੰ ਕੱਲੇ ਨੂੰ ਡਰ ਲੱਗਦਾ ਜੇ ਮੈਂ ਕਿਤੇ ਗਿਆ ਉਧਰੋਂ।
ਡਰ ਡੁਰ ਨਹੀਂ ਉਸਤਾਦ, ਮੈਂ ਪੈਣਾ ਇੱਥੇ।
ਤੇ ਹੁਣ ਮੈਂ ਕੱਲਾ ਜਾਵਾਂ ਫਿਰ?
ਤੂੰ ਇੱਥੇ ਹੀ ਦੇਖ ਲੈ, ਕਿਤੇ ਕੁਛ ਮਿਲ ਜਾਣਾਗਾ।
ਮੈਂ ਉਧਰ ਦੇਖ ਕੇ ਆਉਣਾਗਾ ਫਿਰ।
ਦੇਖ ਉਸਤਾਦ, ਜੇ ਕੁਛ ਮਿਲ ਗਿਆ।
ਜੇ ਮੈਂ ਰੌਲਾ ਪਾਉਂਗਾ, ਜੇ ਮੇਰੇ ਕੁਛ ਮਗਰ ਮੁਗਰ ਪੈ ਗਿਆ, ਆ ਜੀਂ ਮੋਟਿਆ, ਕਿਤੇ ਇੱਥੇ ਹੀ ਨੀਂਦ ਮਾਰੀ ਜਾਵੇਂ ਘਰਾੜੇ।
ਨਹੀਂ ਨਹੀਂ, ਮੈਂ ਘਰਾੜੇ ਨਹੀਂ ਮਾਰਦਾ ਉਸਤਾਦ, ਮੈਂ ਊਂ ਬੈਠਾਂਗਾ।
ਆਹੋ, ਇੱਥੇ ਬੈਠਣਾਗਾ, ਚੁੱਪ ਕਰਕੇ ਧਿਆਨ ਰੱਖੀਂ ਉਧਰ।
ਠੀਕ ਆ ਉਸਤਾਦ, ਮੈਂ ਧਿਆਨ ਰੱਖੂੰ, ਤੂੰ ਜਾ ਕੇਰਾਂ।
ਖਾ ਕੇ ਰੋਟੀਆਂ ਸੌਂ ਜਾਂਦਾਗਾ।
ਉਹ ਤੂੰ ਵਗ ਜਾ ਉਸਤਾਦ ਯਾਰ, ਜੇ ਤੂੰ ਖਵਾਵੇਂਗਾ ਕੁਛ ਖਵਾ ਦੇ। ਉਹ ਪਿੱਛੇ ਨਹੀਂ, ਮੈਂ ਪਿੱਛੇ ਹੋ ਜਾ।
ਮੋਟਿਆ, ਚੁੱਪ ਕਰਕੇ ਬੈਠ ਜਾ, ਮੈਂ ਜਾਣਾ ਨਹੀਂ ਹੈਗਾ, ਦੇਖ ਲੈ ਫਿਰ।
ਉਸਤਾਦ, ਮੈਂ ਤੇਰੀ ਦੇਖਦਾ ਗਾ, ਮੈਂ ਤੈਨੂੰ ਉਸਤਾਦ ਨੇ ਕਿੰਨਾ ਕੁ ਚੰਡਿਆ ਹੈਗਾ।
ਜ਼ਿਆਦਾ ਨਾ ਬੋਲ, ਚੁੱਪ ਕਰਕੇ ਬੈਠ ਜਾ ਜੇ ਢਿੱਡ ਭਰਨਾ ਆਪਦਾ।
ਹਾਂ ਹਾਂ, ਗੱਲ ਠੀਕ ਆ ਉਸਤਾਦ। ਉਂਗਲਾਂ ਰੁਕ।
ਕੰਜਰ ਦਾ ਮੋਟਾ ਜਿਹਾ ਉੱਥੇ ਬਹਿ ਗਿਆ, ਡਰ ਲੱਗਦਾ ਕਿੱਧਰ ਦੀ ਵੜਨਾ ਪਊਗਾ। ਮੋਟੇ ਜਿਹੇ ਨੇ ਕਿੱਥੇ ਮਰਵਾਏ ਆ ਯਾਰ, ਆਪ ਤਾਂ ਆਇਆ ਨਹੀਂ ਨਾਲ, ਮੈਨੂੰ ਕਹਿੰਦਾ ਤੂੰ ਕੱਲਾ ਜਾ ਕੇ ਦੇਖ ਆ, ਇੱਥੇ ਲੜਾਊਗਾ ਕੁਛ ਮੋਟਾ ਜਿਹਾ। ਇੱਥੇ ਸੱਪਾਂ ਦੀਆਂ ਖੱਡਾਂ ਵੀ ਬੜੀਆਂ ਨੇ, ਕਿਤੇ ਸੱਪ ਨਾ ਲੜ ਜੇ, ਕੋਈ ਕੋਬਰਾ ਲੜ ਜੇ ਕਿਤੇ। ਆ ਮੇਰੇ ਲੌਂਡਿਆਂ ਦਾ ਮੋਟਾ ਮਰਵਾਊਗਾ ਜਿੱਦੇ ਮਰੇ। ਮੈਨੂੰ ਐਂ ਲੱਗਦਾ ਵੀ ਕਦੇ ਬਿਨਾਂ ਹੀ ਮਰਾਂਗੇ ਮੋਟੇ ਦੇ ਕਰਕੇ। ਆਹ ਬੇਲ ਜੀ ਤਾਂ ਮੈਨੂੰ ਜੋਗੀਆਂ ਵਾਲੀ ਲੱਗਦੀ ਹੈਗੀ। ਜੋਗੀ ਲਈ ਫਿਰਦੇ ਹੁੰਦੇ ਆ, ਜਿਹੜੀ ਕਹਿੰਦੇ ਹੁੰਦੇ ਆ ਨਿਉਲਾ ਚੱਟ ਕੇ ਸੱਪ ਨਾਲ ਲੜਦਾ ਗਾ। ਮੈਨੂੰ ਲੱਗਦਾ ਉਹੀ ਆ ਵੇਲ ਜੀ, ਇਹ ਲੈ ਜਾਂਦੇ ਆ, ਟੋਟਾ ਇਹਦਾ ਵੇਚ ਦਿਆਂਗੇ ਜੋਗੀਆਂ ਨੂੰ। ਇਹ ਤਾਂ ਬਾਹਲੀ ਲੱਗਦੀ ਆ ਲੰਮੀ, ਉਹ ਤਾਂ ਨਹੀਂ ਹੋ ਸਕਦੀ, ਉਹ ਤਾਂ ਥੋੜੀ ਮੋਟੀ ਹੁੰਦੀ ਹੈਗੀ। ਚੱਲ ਅੱਗੇ ਦੇਖਦੇ ਆ ਚੱਲ ਕੇ।
ਆ ਭੈਣ ਦੇ ਯਾਰ ਦਾ, ਕਿੱਥੇ ਫਸ ਗਏ? ਆਹ ਤਾਂ ਪੰਗਾ ਲੈ ਲਿਆ ਮੋਟਿਆ, ਭੈਣ ਦਿਆ ਯਾਰਾ, ਕਿੱਥੇ ਫਸਾ ਤੇ, ਕਿੱਧਰ ਰਹਿ ਗਿਆ ਤੂੰ? ਆ ਪੰਗਾ ਲੈ ਲਿਆ ਕਿਹੜਾ ਯਾਰ। ਮੈਨੂੰ ਲੱਗਦਾ ਕਿਸੇ ਡੇਰੇ ਡੂਰੇ 'ਚ ਰਹਿਣ ਲੱਗਣਾ ਪਊਗਾ, ਕਿਹੜੇ ਬਿੱਲੇ ਫੜਾਂਗੇ ਆਪਾਂ। ਇੱਧਰ ਮੈਨੂੰ ਲੱਗਦਾ ਬਿੱਲਾ ਬੋਲੀ ਜਾਂਦਾ ਗਾ, ਕੁਛ ਹੋਊ ਆ ਇੱਧਰ ਪੱਕਾ। ਕੰਜਰ ਦਾ ਜਗ੍ਹਾ ਵੀ ਸੁੰਨਸਾਨ ਜਿਹੀ ਆ, ਕੱਲੇ ਨੂੰ ਡਰ ਲੱਗੀ ਜਾਂਦਾ, ਮੋਟੇ ਨੂੰ ਲੈ ਕੇ ਆਉਣ ਦੇ ਨਾਲ। ਕੱਲੇ ਜਾਣੇ ਤੋਂ ਟੱਪ ਜੂਗਾ ਬਿੱਲਾ। ਇਹ ਪਹਿਲਾਂ ਆਹ ਧਰਨ ਦੇ, ਪਤਾ ਕਿੱਥੇ ਫਸਾਏ ਆ ਮੋਟੇ ਨੇ। ਕੱਲਾ ਨਹੀਂ ਆਉਂਦਾ ਮੈਂ ਏਦੂੰ ਬਾਅਦ ਇੱਧਰ। ਮੋਟਾ ਪੰਗੇ ਬੀਜਦਾ ਮੇਰਾ ਲੌਡਾ ਸਾਰੇ। ਇਹਨੂੰ ਇੱਥੇ ਹੀ ਰੱਖ ਜਾਂਦੇ ਆਂਗੇ, ਦੁਬਾਰੇ ਆਉਣਾ ਤਾਂ ਹੈਗਾ ਇੱਧਰ।
ਚੱਲ ਯਾਰ, ਪੈ ਜੇ ਯਾਰ, ਆਪਾਂ ਉਸਤਾਦ ਨੂੰ ਭੇਜਤਾ ਖਾਲੀ, ਉਹਨੇ ਮੁੜਨਾ ਨਹੀਂ, ਕੁਛ ਲੈ ਆਊਗਾ ਖਾਣ ਨੂੰ। ਆਪਾਂ ਸੌਂ ਜਾਈਏ ਬਈ, ਆਰਾਮ ਕਰ ਲਈਏ ਅੱਧਾ ਪੌਣਾ ਘੰਟਾ।
ਤਾਜ਼ਾ ਮਰਵਾਊ ਆ ਭੈਣਾ, ਕੱਲੇ ਜਾਣੇ ਨੂੰ ਫਸਾਤਾ ਇੱਥੇ। ਇੱਥੇ ਜਾਨਵਰ ਹੀ ਬਾਹਲੇ ਬੋਲਦੇ ਆ, ਇੱਥੇ ਕਿਹੜਾ ਬਿੱਲਾ ਹੋਊ? ਮੈਨੂੰ ਐਂ ਲੱਗਦਾ ਕੋਈ ਹੋਰ ਹੀ ਨਾ ਬੈਠਾ ਹੋਵੇ, ਕੋਈ ਭੂਤ ਪ੍ਰੇਤ। ਮੋਟਾ ਮੌਜ ਨਾਲ ਪਿਆ ਯਾਰ, ਕਾਹਦਾ ਬੰਦਾ ਇਹ? ਓਏ ਮੋਟਿਆ, ਮੋਟਿਆ ਯਾਰ, ਉਧਰ ਤਾਂ ਡਰ ਲੱਗੀ ਜਾਂਦਾ, ਸੁੱਤਾ ਪਿਆ ਤੂੰ ਮੌਜ ਨਾਲ।
ਉਸਤਾਦ, ਕੀ ਹੋ ਗਿਆ? ਡਰਾਈ ਜਾਨਾ ਯਾਰ ਤੂੰ।
ਡਰਾਈ ਕੀ ਜਾਨਾ ਮੋਟਿਆ, ਇੱਥੇ ਸੌਂਈ ਜਾਨਾ। ਪਹਿਲਾਂ ਇੱਥੇ ਤਿੰਨ ਬੰਦਿਆਂ ਦਾ ਬਲਾਤਕਾਰ ਹੋਇਆ ਹੋਇਆ ਗਾ।
ਆਪਣਾ ਨਹੀਂ ਹੁੰਦਾ, ਆਪਾਂ ਦਾਗੀ ਝੋਟੇ ਆਂ, ਦਾਗ ਲਾ ਕੇ ਛੱਡਿਆ ਹੋਇਆ ਆਪਾਂ ਨੂੰ।
ਇੱਧਰ ਆ ਜਾ ਤੂੰ, ਮੇਰੇ ਨਾਲ ਚੱਲ, ਉਧਰ ਤਾਂ ਮੈਨੂੰ ਡਰ ਲੱਗਦਾ ਕੱਲੇ ਜਾਣੇ ਨੂੰ।
ਤੈਨੂੰ ਡਰ ਲੱਗਦਾ ਫਿਰ।
ਆ ਜਾ, ਚੱਲਦੇ
ਆਪਾਂ ਨੂੰ ਨਹੀਂ ਡਰ ਲੱਗਦਾ ਉਸਤਾਦ, ਕਿੱਥੇ ਜਾਣਾ?
ਉਧਰ ਚੱਲਦੇ ਆਂ, ਜੇ ਕੁਛ ਖਾਣਾ ਗਾ ਤਾਂ ਮੇਰੇ ਨਾਲ ਆ ਜਾ ਉਧਰ।
ਚੱਲ ਵੜਦੇ ਆਂ ਉਸਤਾਦ, ਗੁੱਸਾ ਕਿਉਂ ਕਰਦਾ ਯਾਰ?
ਤੂੰ ਤਾਂ ਮੌਜ ਨਾਲ ਘਰਾੜੇ ਮਾਰੀ ਜਾਨਾ ਯਾਰ।
ਸੌਣਾ ਵੀ ਜ਼ਰੂਰੀ ਹੁੰਦਾ ਉਸਤਾਦ ਬੰਦੇ ਨੂੰ।
ਉਸਤਾਦ, ਜਗ੍ਹਾ ਬਹੁਤ ਖਤਰਨਾਕ ਆ ਯਾਰ ਇੱਧਰ ਤਾਂ।
ਤੇ ਮੈਂ ਤਾਂ ਹੀ ਤਾਂ ਕਹਿਣਾ ਯਾਰ, ਤੂੰ ਤਾਂ ਕੱਲੇ ਨੂੰ ਭੇਜਤਾ ਸੀ ਮੈਨੂੰ ਇੱਧਰ।
ਭੈਣ ਦੀ ਪੈ ਗਿਆ, ਇੱਧਰ ਕਿਤੇ ਉਧਰ ਦੀ ਕਿਤੇ ਉਧਰ ਦੀ ਯਾਰ, ਇਹ ਤਾਂ ਅਮਰੀਕਾ ਵਾਲਾ ਸੀਨ ਬਣਿਆ ਪਿਆ ਯਾਰ।
ਇਹ ਐਮਾਜ਼ੋਨ ਦੇ ਜੰਗਲਾਂ ਨਾਲੋਂ ਵੀ ਮਾੜੇ ਜੰਗਲ ਆ, ਇੱਥੇ ਬੜੀ ਭੈੜੀ ਹੁੰਦੀ ਆ ਜੇ ਕੋਈ ਫਸ ਜੇ ਤਾਂ।
ਤੇਰੀ ਥੱਲੋਂ ਦੀ ਨਿਕਲ ਕੇ ਇੱਧਰ ਦੀ ਜਾ ਕੇ ਉਧਰ ਦੀ ਆ ਕੇ।
ਆ ਜਾ ਮੋਟਿਆ, ਟੱਪਿਆ।
ਚੱਲ ਉਸਤਾਦ, ਚੱਲ।
ਮੈਂ ਤਾਂ ਆਪਦੀ ਬਗਲੀ ਵੀ ਇੱਥੇ ਹੀ ਧਰ ਗਿਆ ਸੀ, ਮੈਂ ਕਿਹਾ ਪਹਿਲਾਂ ਮੋਟੇ ਨੂੰ ਲੈ ਕੇ ਆਉਣੇ ਆ।
ਉਸਤਾਦ, ਜਗ੍ਹਾ ਖਤਰਨਾਕ ਆ ਯਾਰ।
ਤੂੰ ਆ ਕੇ ਦੇਖ ਇੱਥੇ, ਪਹਿਲਾਂ ਮੇਰੀ ਗੱਲ ਸੁਣ ਲਾ ਧਿਆਨ ਨਾਲ।
ਹਾਂ।
ਆਹ ਦੇਖ ਇਧਰਲਾ ਏਰੀਆ ਮੈਨੂੰ ਸੇਫ ਨਹੀਂ ਲੱਗਦਾ।
ਉਸਤਾਦ, ਉੱਥੇ ਕੋਈ ਚੀਜ਼ ਲੱਗਦੀ ਆ ਮੈਨੂੰ ਰਹਿੰਦੀ, ਉਹ ਦੇਖ।
ਜਾਨਵਰ ਹੋਣਗੇ ਪੱਕਾ, ਬਿੱਲੇ ਹੋਣਗੇ ਉੱਥੇ। ਗੱਲ ਸੁਣ ਲਾ, ਸਰੀਰ ਤਣ ਲਾ ਆਪਦਾ, ਬੀੜੀ ਬੱਤੀ ਪੀ ਲਾ ਜੇ ਪਹਿਲਾਂ ਪੀਣੀ ਆ ਤਾਂ।
ਉਸਤਾਦ, ਤੂੰ ਬੇਇੱਜ਼ਤੀ ਨਾ ਕਰਿਆ ਕਰ, ਮੈਂ ਸਿਗਰਟ ਪੀਨਾਗਾ ਰੈੱਡ ਐਂਡ ਵਾਈਟ।
ਓ ਯਾਰ ਮੋਟੇ, ਮੈਂ ਤਾਂ ਹੀ ਤਾਂ ਤੈਨੂੰ ਕਹਿਣਾਗਾ, ਕੋਈ ਕੂਲ ਲਿਪ ਵਗੈਰਾ ਲਾਉਣੀ ਆ ਤਾਂ ਲਾ ਲਾ, ਬਿੱਲਾ ਟੱਪਣਾ ਨਹੀਂ ਚਾਹੀਦਾ ਪਰ।
ਉਸਤਾਦ, ਤੂੰ ਬੀੜੀ ਪੀ ਲਾ ਜੇ ਪੀਣੀ ਆ ਤਾਂ, ਮੈਂ ਤਾਂ ਪੀਤੀ ਹੋਈ ਆ ਸਾਰਾ ਕੁਝ।
ਚੱਲ ਫਿਰ ਚੱਲੀਏ।
ਚੱਲ ਉਸਤਾਦ, ਬਾਗਲੀ ਚੱਕ ਆਪਣੀ।
ਤਿਆਰ ਆਗਾ?
ਮੈਂ ਜਮਾ ਤਿਆਰ ਬਰ ਤਿਆਰ ਆ ਉਸਤਾਦ।
ਮਾਰੇਗਾ ਫਿਰ ਢੂਏ ਚ ਬਿੱਲੇ ਦੇ?
ਮੈਂ ਤਾਂ ਉਸਤਾਦ ਛੱਡਣਾ ਨਹੀਂ, ਵਿੱਚ ਤੇਰੇ ਵੀ ਜੜ ਦੂੰ ਦੋ ਜੇ ਜੜਨੀਆਂ
ਆਹ ਦੇਖ ਲਾ ਮੇਰੇ ਕੋਲੇ ਮੋਟਿਆ ਗੜਾਸਾ, ਬਿੱਲੇ ਦੀਆਂ ਦੋ ਬਣਾ ਦੂੰ ਮੈਂ ਮਾਰ ਕੇ।
ਚੱਲ ਉਸਤਾਦ ਚੱਲ, ਉਹ ਖੁੱਡ ਵਿੱਚ ਹੋ ਸਕਦਾ ਕੁਛ।
ਬੋਚ ਕੇ ਲੰਘ ਕੇ ਆਈਂ, ਪਹਿਲਾਂ ਡਰਾਤਾ ਸੀ ਮੈਨੂੰ, ਇੱਥੇ ਚਿਮਟ ਗਿਆ ਸੀ ਮੈਨੂੰ।
ਉਸਤਾਦ ਚੱਲ ਉਸਤਾਦ, ਬਗਲੀ ਇੱਥੇ ਹੀ ਧਰ ਦੇ ਕੇਰਾਂ।
ਪਤਾ ਨਹੀਂ ਕੀ ਕੰਨਾਂ ਤੇ ਕੀੜੀਆਂ ਜੀਆਂ ਚੜ੍ਹੀ ਜਾਂਦੀਆਂ ਨੇ ਇੱਥੋਂ।
ਉਸਤਾਦ ਜੀ, ਵਾਲੀ ਘੱਟ ਖਾ ਲਿਆ ਕਰੋ, ਖੁਰਕ ਤਾਂ ਤੁਹਾਡੇ ਕੰਨਾਂ ਤੇ ਹੋਣੀ ਐ।
ਮੋਟਿਆ ਚੁੱਪ ਕਰਕੇ ਆ ਜਾ, ਗੜਾਸਾ ਮਾਰੂੰ ਮੈਂ ਤੇਰੇ। ਮੋਟਿਆ, ਮੈਨੂੰ ਲੱਗਦਾ ਜਿਹੜਾ ਉਹ ਖੱਡਾ ਉੱਥੇ ਕੀ ਵੀ ਸੂਈ ਲੱਗਦੀ ਆ ਉੱਥੇ।
ਦੇਖ ਕੇ ਜਾਈਂ ਉਸਤਾਦ, ਕਿਤੇ ਗਿੱਟਾ ਫੜਵਾ ਲੈ ਆਪਣਾ।
ਦੇਖ ਲਾ ਕਿਤੇ ਮੋਟਿਆ, ਵਢਵਾ ਨਾ ਦੇਈਂ, ਇਹੋ ਜਿਹਾ ਢਿੱਡ ਭਰਨ ਦਾ ਉਹ ਕਰਾਂਗੇ ਆਪਾਂ।
ਮੈਨੂੰ ਉਸਤਾਦ ਗੁਰ ਦਿੱਤਾ ਹੋਇਆ ਉਸਤਾਦ ਨੇ, ਮੈਂ ਦੇਖਦਾ ਜਾ ਕੇ ਉੱਥੇ।
ਉਹ ਖੱਡਾ ਜਿਹਾ ਕੰਜਰ ਦਾ ਕਾਹਦਾ ਲੱਗਦਾ ਗਾ, ਕੋਈ ਪਤਾ ਨਹੀਂ ਲੱਗ ਰਿਹਾ। ਤੂੰ ਦੇਖ ਮੋਟਿਆ ਇੱਧਰ ਦੀ।
ਉਸਤਾਦ, ਉਸਤਾਦ।
ਕੀ ਆ ਮੋਟਿਆ, ਡਰਾਈ
ਕੋਈ ਚੀਜ਼ ਬੈਠੀ ਲੱਗਦੀ ਆ ਅੰਦਰ।
ਚੀਜ਼ ਬੈਠੀ ਆ ਕੋਈ? ਹੱਥ ਪਾ ਕੇ ਕੱਢ ਲਾ ਫਿਰ, ਹੋਰ ਕੀ।
ਹੱਥ ਮੈਂ ਭੈਣ ਦੀ ਪੜਵਾਉਣਾ ਥੋੜ੍ਹੀ ਹੈਗਾ ਯਾਰ। ਤੂੰ ਇਹਦੇ ਵਿੱਚ ਦੇਖ, ਇਧਰੋਂ ਦੇਖ, ਮੈਂ ਉਧਰੋਂ ਦੇਖਦਾ ਗਾ।
ਦੇਖ ਲਾ ਉਧਰੋਂ ਫਿਰ ਤੂੰ। ਦੇਖ ਕੋਈ ਇੱਥੇ ਖੁੱਡ ਹੈਗੀ ਆ ਵਿੱਚ, ਹੱਥ ਪਾ ਲਾ ਯਾਰ, ਡਰੀ ਕਿਉਂ ਜਾਨਾ ਤੂੰ?
ਉਸਤਾਦ, ਡਰਨਾ ਕੀ ਹੈ ਯਾਰ, ਡਰਨਾ ਤਾਂ ਪਊਗਾ। ਓ ਤੇਰੀ ਉੱਚਾ ਇਹਨੂੰ ਉਸਤਾਦ।
ਕੀ ਹੋ ਗਿਆ ਮੋਟਿਆ, ਕੀ ਹੋ ਗਿਆ?
ਸੱਪ ਲੜ ਗਿਆ ਉਸਤਾਦ। ਓ ਉਸਤਾਦ, ਆ ਜਾ ਉਸਤਾਦ।
ਮੋਟਿਆ, ਆ ਬੈਠਾ।
ਭੈਣ ਦੀ ਮਰਾ ਗਿਆ, ਖਾ ਗਿਆ ਓ ਉਸਤਾਦ।
ਸੱਪ, ਤੂੰ ਐਂ ਕਰ, ਇਹਦੇ ਲੱਤ ਤੇ ਰੱਸੀ ਰੁੱਸੀ ਬੰਨ੍ਹ ਤੂੰ, ਆ ਬੈਠਾ ਦੇਖ ਸੱਪ।
ਓਏ ਉਸਤਾਦ, ਤੂੰ ਯਾਰ ਇਹਨੂੰ ਫੜ ਸਹੀ ਯਾਰ ਉਸਤਾਦ।
ਕੰਜਰ ਦਿਆ, ਸੱਪ ਬੈਠਾ।
ਓਏ ਉਸਤਾਦ।
ਆ ਯਾਰ ਭੈਣ ਚੋ ਬੜਾ ਲੜ ਗਿਆ ਯਾਰ।
ਕੰਜਰ ਦਿਆ, ਤੂੰ ਮਰਵਾਏਗਾ ਮੈਨੂੰ ਵੀ ਲੱਗਦਾ।
ਓ ਯਾਰ ਹੈ ਕਾਲਾ ਨਾਗ ਸਾਲਾ, ਹੈ ਵੀ ਕਾਲਾ ਨਾਗ ਆ ਉਸਤਾਦ। ਓਏ ਉਸਤਾਦ ਯਾਰ, ਭੈਣ ਦੀ ਪੈ ਗਿਆ, ਖਾ ਗਿਆ। ਓਏ ਉਸਤਾਦ, ਇਹਨੂੰ ਮਾਰ ਦੇ ਭੈਣ ਦੇ ਯਾਰ ਨੂੰ। ਮਾਰ ਇਹਨੂੰ, ਭੈਣ ਦੀ ਨੱਕੀ ਮਾਰੀ ਇਹਦੀ ਵੀ, ਖੜ ਜਾ, ਇਹਨੂੰ ਮਾਰ ਦੇ।
ਮਾਰੇਗਾ ਮੋਟਿਆ।
ਓ ਯਾਰ, ਭੈਣ ਦੀ ਮਾਰੀ ਨੱਕੀ ਇਹਦੀ ਵੀ ਯਾਰ, ਮਾਰ ਦੇ।
ਓਏ ਮੈਂ ਬਾਗਲੀ ਚ ਪਾ ਲੂੰਗਾ ਉਧਰ।
ਉਸਤਾਦ, ਮੇਰਾ ਇਲਾਜ ਕਰਵਾ ਪਹਿਲਾਂ ਕਿਤੋਂ।
ਤੂੰ ਆ ਜਾ ਛੇਤੀ, ਚੱਲਦੇ ਆਂ ਕੇਰਾਂ।
ਉਸਤਾਦ ਯਾਰ, ਮੇਰੇ ਲੀਰ ਲੂਰ ਬੰਨ੍ਹ, ਕੋਈ ਰੱਸੀ ਰੁੱਸੀ ਬੰਨ੍ਹ ਯਾਰ।
ਇੱਧਰ ਦੇ, ਛੇਤੀ ਆ ਜਾ ਕੇਰਾਂ।
ਆ ਗਏ, ਆ ਗਏ ਉਸਤਾਦ, ਆ ਗਏ।
ਓਏ ਲੜਾਏਗਾ ਤੂੰ ਮੈਨੂੰ ਲੱਗਦਾ, ਮੇਰੇ ਲੜਾਏਗਾ, ਪਤਾ ਨਹੀਂ ਆ ਜਾ, ਮੇਰੇ ਲੜਾਏਗਾ ਤੂੰ।
ਫੜ ਉਸਤਾਦ ਯਾਰ। ਇਹਨੂੰ ਫੜ ਤੂੰ, ਇਹਨੂੰ ਨਾ ਛੱਡ, ਕਿਤੇ ਦੁਬਾਰੇ ਆਵੇ ਮੇਰੇ ਕੰਨੀ।
ਇੱਕ ਮਿੰਟ ਰੁਕ ਜਾ, ਮੈਂ ਬਾਗਲੀ ਚ ਪਾਉਣਾ ਇਹਨੂੰ।
ਉਸਤਾਦ ਯਾਰ, ਭੈਣ ਦੇ ਯਾਰ ਦੇ ਮੈਨੂੰ ਤਾਂ ਚੱਕਰ ਆਉਣ ਲੱਗ ਗਏ ਯਾਰ, ਮੈਨੂੰ ਧਰਤੀ ਪੀਲੀ ਪੀਲੀ ਦਿਸੀ ਜਾਂਦੀ ਹੈ ਯਾਰ।
ਨਹੀਂ ਨਿਕਲਦਾ ਬਾਹਰ, ਚੱਲੀਏ ਛੇਤੀ, ਭੱਜ
ਓ ਉਸਤਾਦ, ਮੇਰੀ ਬਾਗਲੀ ਚੱਕ ਲਾ ਓਏ, ਮੈਥੋਂ ਨਹੀਂ ਚੱਕੀ ਜਾਣੀ।
ਓਏ ਮੋਟਿਆ, ਤੂੰ ਆ ਜਾ, ਆ ਜਾ
ਓ ਯਾਰ, ਭੈਣ ਦੀ ਮਰਾਗਾ ਤਾਂ ਸੱਪ ਲੜਵਾ ਤਾ ਯਾਰ।
ਮੋਟਿਆ, ਤੇਰੇ ਤੋਂ ਕੁਛ ਨਹੀਂ ਹੁੰਦਾ, ਮੈਨੂੰ ਪਹਿਲਾਂ ਹੀ ਪਤਾ ਸੀਗਾ। ਹੁਣ ਡਾਕਟਰ ਦੇ ਲੈ ਕੇ ਜਾਣਾ ਪਊ, ਰੁਪਈਏ ਲਵਾਏਗਾ ਤੂੰ।
ਉਸਤਾਦ ਯਾਰ, ਕਿੱਧਰ ਦੀ ਚੱਲੀਏ? ਭੈਣ ਦੀ ਪਈ ਆ, ਇੱਕ ਤਾਂ ਗੁਫਾਵਾਂ ਚ ਲਈ ਫਿਰਦਾ।
ਮੋਟਿਆ, ਛੇਤੀ ਚੱਲ ਕੇਰਾਂ, ਮਰ ਨਾ ਜਾਈਂ ਕਿਤੇ ਕੰਜਰ ਦਿਆ, ਕੱਲਾ ਹੀ ਰਹਿ ਜੂ ਮੈਂ ਤਾਂ। ਮੋਟਿਆ, ਤੇਰੇ ਇੱਥੇ ਬੰਨ੍ਹ ਦਿੰਨੇ ਆਂ ਪੱਟੀ ਨੂੰ ਕੀ ਆ, ਤੈਨੂੰ ਲੀਰ ਲੂਰ ਹੀ ਬੰਨ੍ਹ ਦਿੰਨੇ ਆਂ ਤੇਰੇ ਕੋਈ।
ਉਸਤਾਦ, ਖੂਨ ਆਉਣ ਲੱਗ ਗਿਆ ਮੂੰਹ ਚੋਂ ਯਾਰ, ਕੀ ਕਰਨਾ ਯਾਰ?
ਓਏ
ਆਹ ਭੈਣ ਗੜੀ ਪਈ ਆ ਜਮਾਂ ਸਾਰੇ ਕੰਮ ਦੀ ਯਾਰ।
ਮੋਟਿਆ, ਤੂੰ ਤਾਂ ਮੈਨੂੰ ਵੀ ਸਾਰਾ ਲਬੇੜੀ ਜਾਨਾ ਗਾ।
ਉਸਤਾਦ, ਬੰਨ੍ਹ ਦੇ ਯਾਰ, ਇੱਥੋਂ ਬੰਨ੍ਹ ਯਾਰ, ਇਹਨੂੰ ਜ਼ਹਿਰ ਨਾ ਚੜ੍ਹੇ। ਮੈਂ ਸੁਣਿਆ ਤੂੰ ਜ਼ਹਿਰ ਚੂਸ ਲੈਨਾ ਉਸਤਾਦ, ਚੂਸ ਲੈ ਫੇਰ।
ਮੈਂ ਕਿਹੜਾ ਮਲਕਾਣੇ ਵਾਲੇ ਬਾਬੇ ਨਾਲ ਰਹਿੰਦਾ ਰਿਹਾ, ਊਈਂ ਮਾਰੀ ਜਾਨਾ ਮੋਟਿਆ ਜਿਹਾ ਤੂੰ।
ਨਾਲੇ ਕਹਿੰਦਾ ਮੈਂ ਜੋਗੀਆਂ ਨਾਲ ਬੀਨ ਵਜਾਉਣ ਤੇ ਰਿਹਾ ਹੈਗਾ।
ਆਹ ਦੇਖ, ਹੁਣ ਕੁਛ ਨਹੀਂ ਹੁੰਦਾ ਮੋਟਿਆ, ਕਿਧਰੇ ਨਹੀਂ ਮਰਦਾ ਤੂੰ। ਜੇ ਮਰ ਵੀ ਗਿਆ, ਕੋਈ ਦੁਨੀਆ ਸੁੰਨੀ ਨਹੀਂ ਹੁੰਦੀ ਤੇਰੇ ਬਿਨਾਂ।
ਦੁਨੀਆ ਸੁੰਨੀ ਕੀ ਆ, ਮਰੇ ਬੰਦੇ ਦੀ ਮਾਲਾ ਗਲ ਚ ਪਾ ਤੀ ਤੂੰ ਜਮਾਂ, ਸਾਰੇ ਕੰਮ ਦਾ ਸਤਿਆਨਾਸ਼ ਕਰਤਾ ਯਾਰ ਤੂੰ। ਮੈਨੂੰ ਲੱਗਦਾ ਤੂੰ ਭੂਤ ਚੰਬੜੂ ਇੱਥੋਂ ਮੈਨੂੰ।
ਕੁਛ ਨਹੀਂ ਹੁੰਦਾ ਤੈਨੂੰ, ਠੀਕ ਆ ਨਾ? ਹੁਣ ਚੱਲੀਏ ਫਿਰ, ਤੁਰ ਪਏਗਾ?
ਤੁਰ ਕਾਹਦਾ ਪਊਂਗਾ ਉਸਤਾਦ, ਮੈਥੋਂ ਨਹੀਂ ਤੁਰਿਆ ਜਾਣਾ ਹੁਣ, ਮੇਰੇ ਕੋਲੋਂ ਕੋਈ ਬੱਸ ਬੁੱਸ ਕਰਾ ਲਾ ਹੁਣ ਇੱਥੋਂ।
ਬੱਸ ਕਰਾਉਣ ਨੂੰ ਬਰਾਤ ਲੈ ਕੇ ਜਾਣੀ ਆ ਮੋਟਿਆ, ਊਈਂ ਨਾ ਮਾਰੀ ਚੱਲਿਆ ਕਰ, ਚੱਲ।
ਆਹ ਕਿਹੜੇ ਬੈਠੇ ਆ ਉੱਥੇ ਓਏ?
ਮੋਟਿਆ, ਫਿਰ ਹੁਣ ਚੱਲੀਏ?
ਉਹ ਬਿੱਲੇ ਮਾਰਨ ਵਾਲੇ ਲੱਗਦੇ ਆ।
ਚੱਲਾਂਗੇ ਯਾਰ, ਥੋੜਾ ਦਮ ਲੈ ਲੈਣ ਦੇ ਯਾਰ।
ਬਿੱਲਾ ਫੜਾਂਗੇ।
ਉਹ ਕਿਹੜੇ ਹੋ ਤੁਸੀਂ?
ਓ ਬਾਈ, ਕੌਣ ਆ?
ਕੀ ਕਰਦੇ ਇੱਥੇ?
ਕੁਛ ਨਹੀਂ।
ਉਸਤਾਦ, ਕੁਛ ਨਹੀਂ ਕਰਦੇ ਯਾਰ, ਜਾਂ ਕੁਛ ਤੂੰ ਸੋਚੀ ਜਾਨਾ ਹੋਰ ਜਾਂ, ਕੁਛ ਨਹੀਂ ਕਰਦੇ ਇੱਥੇ ਅਸੀਂ।
ਸੱਪ ਲੜ ਗਿਆ ਸਾਡੇ ਬੰਦੇ ਦੇ, ਇਹਦੇ ਲੀਰ ਜੀ ਬੰਨ੍ਹੀ ਆ ਪੈਰ ਤੇ।
ਸੱਪ? ਅੱਜ ਕੱਲ੍ਹ ਕਿਹੜਾ ਸੱਪ ਲੜ ਗਿਆ ਤੁਹਾਡੇ?
ਉਸਤਾਦ, ਇਹਨੂੰ ਦਿਖਾ ਸੱਪ ਕਿਹੜਾ ਗਾ, ਇਹਦੇ ਉੱਤੇ ਛੱਡ ਯਾਰ।
ਜੇ ਤੁਸੀਂ ਸੱਪ ਫੜ ਰੱਖਿਆ, ਫੜਿਆ ਸੱਪ ਕਿਵੇਂ ਲੜੂਗਾ ਤੁਹਾਡੇ?
ਫੜਿਆ ਫੇਰ ਹੀ ਫੜਿਆ ਜੇ ਲੜਿਆ।
ਉਹ ਤਾਂ ਬਿੱਲਾ ਮਾਰੀ ਫਿਰਦੇ ਹੋ ਤੁਸੀਂ।
ਬਿੱਲਾ ਨਹੀਂ ਉਸਤਾਦ, ਸੱਪ ਆ।
ਕਿੱਥੇ ਆ?
ਇਹਦੇ ਵਿੱਚ ਪਿਆ ਗਾ ਸੱਪ, ਇਹਦੇ ਵਿੱਚ ਆ।
ਓ ਲੜਵਾ ਤਾ ਸੀ।
ਇਹਦਾ ਦੇਖ।
ਓ ਨਾਥਾ ਪਰੇ ਰੱਖ, ਨਾਥਾ।
ਨਹੀਂ ਲੜਦਾ ਉਹ।
ਸਾਡੇ ਬੰਦੇ ਦੇ ਲੜ ਗਿਆ ਪਹਿਲਾਂ।
ਪਰੇ ਰੱਖ ਨਾਥਾ ਇਹਨੂੰ, ਉੱਧਰ ਛੱਡ, ਪਰੇ ਛੱਡ ਕੇ ਆ।
ਇਹਨੂੰ ਕਿੱਥੇ ਛੱਡੀਏ ਹੁਣ?
ਛੱਡ ਉਧਰ, ਲੜਾਏਗਾ। ਜਾ ਖੜ ਜਾ, ਡੰਡਾ ਕਿੱਥੇ ਆ? ਮੈਂ ਮਾਰ ਹੀ ਦਿੰਦਾ।
ਓ ਬਾਈ, ਸਾਡੀ ਸੋਟੀ ਨਾ ਚੱਕੀਂ ਯਾਰ, ਭੈਣ।
ਛੱਡ ਇਹਨੂੰ ਇੱਥੇ।
ਇਹਨੂੰ ਛੱਡ ਕੇ ਆਉਣੇ ਆ ਅਸੀਂ, ਕੋਈ ਨਾ।
ਇਹ ਮੇਰੇ ਲੜਾਉਣਾ ਫਿਰ, ਤੁਸੀਂ ਮੇਰੇ ਲੜਾਓਗੇ।
ਤੇਰੇ ਲੜਾਉਣ ਨੂੰ ਯਾਰ ਅਸੀਂ ਭੈਣ।
ਉਹ ਤੇ ਛੱਡਿਆ ਪਰੇ, ਦਰਖਤ 'ਚ ਵਗ ਜੂ।
ਆ ਛੱਡ ਦਿੰਨੇ ਆ।
ਛੱਡ ਦੇ, ਛੱਡ ਦੇ ਇੱਧਰ, ਆਪੇ ਖੱਡ 'ਚ ਵੜ ਜੂਗਾ। ਵੜ ਗਿਆ ਖੱਡ 'ਚ। ਸੱਪ ਤਾਂ ਵੜ ਗਿਆ।
ਜੂਗਾ ਉਹ ਤਾਂ ਬਾਈ।
ਦੇਖ ਲਾ ਤੂੰ ਆਪਦੀ।
ਤੁਸੀਂ ਇਹਨਾਂ ਲੋਕਾਂ ਨੂੰ ਠੱਗਦੇ ਹੋ।
ਨਹੀਂ, ਅਸੀਂ ਤਾਂ ਕੋਈ ਬਿੱਲਾ ਬੁੱਲਾ ਢਿੱਡ ਭਰਨ
ਬਿੱਲਾ ਤਾਂ ਲੋਕਾਂ ਦੇ ਘਰੇ ਛੱਡ ਦਿੰਦੇ, ਉਹਨਾਂ ਤੋਂ ਨਾਲੇ ਪੈਸੇ ਲੈ ਲੈਂਦੇ ਹੋ।
ਆ ਡਾਂਗ ਫੜਾ ਦੇ ਤੂੰ ਕੇਰਾਂ।
ਜਾਂ ਡਾਂਗ ਤਾਂ ਫੜਾ, ਭੱਜ ਉੱਥੋਂ।
ਜਾਨੇ ਆ ਅਸੀਂ।
ਚੱਲ ਤੁਸੀਂ ਖੜੋ ਇੱਥੇ।
ਉਸਤਾਦ, ਅਸੀਂ ਇੱਥੇ ਕੀ ਕਰਨਾ ਗਾ?
ਚੱਲ ਮੋਟਿਆ।
ਆਏ ਨੇ ਠੱਗ ਇਕੱਠੇ ਹੋ ਕੇ ਇੱਥੇ। ਤੁਸੀਂ ਹੁਣ ਦਿਸੋ ਇੱਥੇ ਮੈਨੂੰ।
ਠੱਗ ਨੂੰ ਤੇਰੀ ਕਿਹੜੀ ਗੁੱਟੀ ਚੱਕ ਲਈ?
ਗੁੱਟੀ ਚੱਕਣ ਤੈਨੂੰ ਮੈਂ ਦਿੰਦਾ ਨਹੀਂ, ਚੱਕਦਾ ਨਾ ਮੈਂ। ਤੈਨੂੰ ਮੈਂ ਖੜਨ ਨਹੀਂ ਦਿੰਦਾ ਮੈਂ। ਜਾ, ਜਾ, ਭੱਜ। ਭੱਜ ਜਾ, ਭੱਜ ਜਾ।
ਪਾੜ ਦੇਣਾ ਮੈਂ।
ਆ ਜਾ ਯਾਰ ਕਿਉਂ ਲੜੀ ਜਾਨਾ?
ਮੱਥਾ ਉੱਡ
ਯਾਰ ਮੇਰੇ ਸੱਪ ਨਾਲ ਲੜਿਆ ਹੋਇਆ, ਮੈਨੂੰ ਘੇਰ ਚੜ੍ਹਦੀ ਆ, ਉੱਤੋਂ ਇਹ ਘੇਰ ਚੜ੍ਹਾਈ ਜਾਂਦਾ ਯਾਰ ਉਸਤਾਦ।
ਸੱਪ ਤਾਂ ਨਵਾਂ ਲੜਾਉਣਾ ਪਊ ਤੇਰੇ।
ਨਵਾਂ ਉਸਤਾਦ, ਗੜਾਸਾ ਫੜਾ ਦੇ ਮੈਨੂੰ ਯਾਰ, ਉਸਤਾਦ, ਗੜਾਸਾ ਫੜਾ ਦੇ।
ਮੋਟਿਆ
ਯਾਰ, ਬੰਦੇ ਕਹਿਰ ਜੇ ਨੇ ਯਾਰ ਇੱਥੋਂ ਦੇ ਯਾਰ।
ਉਹ ਤੂੰ ਤਾਂ ਐਵੇਂ ਹੀ ਲੜਨ ਲੱਗ ਜਾਨਾ, ਕਿਸੇ ਨਾਲ ਲੜੀ ਨਹੀਂ ਜਾਂਦਾ ਹੁੰਦਾ ਬਗਾਨੇ ਪਿੰਡ 'ਚ।
ਮੈਨੂੰ ਘੇਰ ਚੜ੍ਹਦੀ ਆ ਯਾਰ।
ਬਹਿ ਜਾ ਇੱਥੇ, ਬਹਿ ਜਾ ਫਿਰ। ਮੈਂ ਵੀ ਥੱਕਿਆ ਪਿਆ ਯਾਰ, ਕੀ ਕਰੀਏ?
ਮੈਨੂੰ ਲੱਗਦਾ ਮੇਰਾ ਅੱਜ ਐਂਡ ਆ ਯਾਰ।
ਕੋਈ ਬਿੱਲਾ ਵੀ ਨਹੀਂ ਮਿਲਿਆ ਯਾਰ, ਢਿੱਡ ਦੁਹਾਈਆਂ ਦੇਈ ਜਾਂਦਾ ਗਾ।
ਹੋਰ ਯਾਰ, ਢਿੱਡ ਦੇ ਕਰਕੇ ਚੱਕਰ ਆਈ ਜਾਂਦੇ ਆ ਮੈਨੂੰ।
ਯਾਰ ਕੀ ਕਰੀਏ ਯਾਰ, ਤੇਰੇ ਤਾਂ ਲੜਿਆ ਲੱਗਦਾ।
ਆਹ ਬੰਦੇ ਕਿਵੇਂ ਬੈਠੇ ਆ? ਕੌਣ ਹੋ ਤੁਸੀਂ? ਕੌਣ ਹੋ ਤੁਸੀਂ?
ਬਾਈ ਕੋਈ ਨਹੀਂ ਯਾਰ, ਅਸੀਂ ਤਾਂ ਕੋਈ ਬਿੱਲਾ ਬੁੱਲਾ ਫੜ ਕੇ ਲੈ ਜਾਂਦੇ ਆ।
ਇਹ ਐਂ ਜੇ ਕਿਵੇਂ ਜੇ ਕਰੀ ਜਾਂਦਾ ਹੈ?
ਉਸਤਾਦ, ਸੱਪ ਲੜ ਗਿਆ ਯਾਰ।
ਸੱਪ ਲੜ ਗਿਆ, ਕੋਈ ਪਾਣੀ ਪੂਣੀ?
ਪਾਣੀ ਤਾਂ ਬਸ ਬਾਈ ਯਾਰ, ਧੰਨਵਾਦ ਯਾਰ ਬੰਦੇ।
ਕੀ ਮੈਨੂੰ ਦਿਖਾ ਯਾਰ, ਸੱਪ ਕੀ ਲੜਿਆ, ਦਿਖਾ ਮੈਨੂੰ।
ਇੱਥੇ ਲੜ ਗਿਆ।
ਖੋਲ ਪੱਟੀ, ਖੋਲ ਪੱਟੀ, ਖੋਲ ਤੂੰ ਇਹਦੀ।
ਬਾਈ ਯਾਰ ਕੁਛ ਨਹੀਂ ਇੰਨਾ, ਇਹ ਤਾਂ ਮੋਟਾ ਕਹਿੰਦਾ ਹੋ ਗਿਆ ਮੇਰੇ, ਕਹਿੰਦਾ ਮੈਨੂੰ ਨਹੀਂ ਲੱਗਦਾ ਵੀ ਇੰਨਾ ਲੜਿਆ ਸੱਪ, ਮੋਟਾ ਡਰਦਾ ਬਾਹਲਾ ਏ।
ਕਿੱਥੇ ਆ?
ਆ ਲੜ ਗਿਆ ਉਸਤਾਦ।
ਓਏ ਇਹ ਕਿੱਥੇ ਯਾਰ, ਤੇਰੇ ਉਹੀ ਦੰਦ ਦੁੰਦ ਤਾਂ ਹੈ ਨਹੀਂ, ਇਹ ਤਾਂ ਤੇਰੇ ਕੋਈ ਛਾਲਾ ਸੂਲਾ ਸੀਗਾ।
ਉਸਤਾਦ, ਇੱਥੇ ਮੈਨੇ ਡੰਗ ਮਾਰੀ।
ਓਏ ਯਾਰ, ਦੰਦ ਦਾ ਨਿਸ਼ਾਨ ਵੀ ਹੁੰਦਾ, ਡੂੰਘੇ ਹੁੰਦੇ ਦੰਦ ਦਾ ਨਿਸ਼ਾਨ। ਨਹੀਂ ਹੈਗਾ ਸੱਪ ਲੜਿਆ ਤੇਰੇ।
ਅਸੀਂ ਸੱਪ ਵੀ ਫੜ ਕੇ ਲੈ ਕੇ ਆਏ ਸੀ।
ਉਹ ਸੱਪ ਤਾਂ ਤੁਹਾਨੂੰ ਵਹਿਮ ਹੋ ਗਿਆ ਯਾਰ, ਇਹ ਕੁਛ ਹੋਰ ਵੱਜਾ, ਸੱਪ ਨਹੀਂ ਲੜਿਆਗਾ। ਮੇਰੀ ਜ਼ਿੰਮੇਵਾਰੀ ਆ।
ਡਾਕਟਰ ਆ?
ਹਾਂ, ਡਾਕਟਰ ਆ, ਮੇਰੀ ਜ਼ਿੰਮੇਵਾਰੀ ਆ ਯਾਰ, ਜੇ ਤੇਰੇ ਕੋਈ ਆਹੋ ਹੋਵੇ।
ਮੋਟਿਆ ਫਿਰ ਕਿਉਂ ਟੈਨਸ਼ਨ ਲਈ ਜਾਂਦਾ?
ਪੈ ਗਿਆ ਉਸਤਾਦ ਮੈਨੂੰ।
ਓਏ ਡਰ ਡਰ ਕੇ ਆਹੋ ਹੋ ਰਿਹਾ ਯਾਰ, ਇਹ ਡਰੀ ਜਾਂਦਾ ਹੈਗਾ।
ਉਸਤਾਦ, ਡਰੀ ਨਹੀਂ, ਭੁੱਖ ਦੇ ਕਾਰਨ ਚੱਕਰ ਆਈ ਜਾਂਦੇ।
ਫਿਰ ਉਹ ਚੱਕਰ ਤੂੰ ਭੁੱਖੇ ਪੇਟ ਆ ਤਾਂ ਚੱਕਰ ਆਈ ਜਾਂਦਾ। ਕੋਈ ਨਾ, ਹੋਰ ਸੇਵਾ ਦੱਸ।
ਬਿੱਲਾ ਬੁੱਲਾ ਫੜਵਾ ਦੇ ਉਸਤਾਦ।
ਬਿੱਲਾ ਤਾਂ ਕੋਈ ਨਹੀਂ ਹੈਗਾ, ਕੋਈ ਰੋਟੀ ਖਾਣੀ ਆ, ਚਾਹ ਪੀਣੀ ਆ, ਦੁੱਧ ਪੀਣਾ, ਦੱਸ।
ਹਾਂ ਉਸਤਾਦ, ਕੌਫੀ ਲੈ ਆ ਯਾਰ।
ਨਹੀਂ, ਕਿੱਥੇ ਜੇ ਵੜਿਆ ਬਿੱਲਾ? ਇੱਧਰ ਵੜਿਆ ਗਾ।
ਇੱਧਰ ਵੜਿਆ ਉਸਤਾਦ ਬਿੱਲਾ।
ਇੱਕ ਡਾਂਗ ਮਾਰਾਂਗੇ, ਉੱਠਿਆ ਨਹੀਂ ਜਾਣਾ ਤੇਰੇ ਤੋਂ। ਉਧਰ ਹੋ ਜਾ ਮੋਟਿਆ, ਉਧਰ।
ਓਏ ਇਹਨੂੰ ਜਵਾਕ ਨੂੰ ਪਰੇ ਕਰ ਲੈ ਕਿਤੇ, ਮੈਂ ਡਰਦਾ।
ਇੱਧਰ ਰਹਿ ਤੂੰ।
ਲੰਘਣਾ ਨਹੀਂ ਚਾਹੀਦਾ ਮੋਟਿਆ। ਕਿੱਧਰ ਦੀ ਨਿਕਲੂਗਾ ਬਾਬਾ? ਉਧਰ ਦੀ ਨਿਕਲੂਗਾ। ਉਧਰ ਚੱਲ ਮੋਟਿਆ ਤੂੰ।
ਦੇਖ ਲਾ ਉਸਤਾਦ, ਕਿਤੇ ਅੰਦਰ ਹੀ ਬੈਠਾ ਹੋਵੇ ਸਾਲਾ ਲੁੱਕ ਕੇ।
ਇੱਧਰ ਦੇਖ, ਇੱਧਰ ਹੋਊਗਾ ਪੱਕਾ।
ਇੱਥੇ ਲੱਗਦਾ ਕੋਈ।
ਉਧਰੋਂ ਨਿਕਲੂਗਾ, ਉੱਤੋਂ ਆਊਗਾ ਮੋਟਿਆ, ਉੱਤੋਂ ਆਊਗਾ ਉਧਰੋਂ।
ਦੇਖ ਉਸਤਾਦ।
ਤੂੰ ਐਂ ਕਰ, ਉਧਰਲੇ ਪਾਸੇ ਜਾ, ਇੱਧਰ ਮੈਂ ਹੈਗਾ ਗਾ, ਉਧਰ ਨਾ ਟੱਪ ਜੇ ਕਿਤੇ। ਇੱਧਰ ਪਤਾ ਨਹੀਂ ਮਾਤਾ ਵੜਿਆ ਹੋਇਆ ਇੱਧਰ ਬਿੱਲਾ ਇੱਕ। ਬਾਬਾ ਰੀਣ ਡਾਈ ਜਾਨਾ ਤੂੰ ਤਾਂ ਲੱਗਦਾ, ਕਿਹੜਾ ਬਿੱਲਾ ਫੜਾਏਗਾ ਸਾਨੂੰ, ਸਾਹ ਹੁਣ ਲਾਏਗਾ।
ਉਸਤਾਦ, ਬਿੱਲਾ ਬੁੱਲਾ ਤਾਂ ਇੱਧਰ ਵੀ ਨਹੀਂ ਦਿਖਦਾ ਕੋਈ।
ਆਹ ਕੱਟੀ ਦੇ ਮਾਰਦੇ ਆ, ਇੱਕ ਕੱਟੀ ਲੈ ਜਾਂਦੇ ਆ ਚੱਕ ਕੇ।